ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। Bikram Singh Majithia ਦੀ ਗ੍ਰਿਫਤਾਰੀ ਦੇ ਉੱਤੇ ਜਿਹੜੇ ਉਹਦੇ ਆਪਣੇ ਹੀ ਉਹਨਾਂ ਨੇ ਬਹੁਤ ਸ਼ੋਰ ਸ਼ਰਾਬਾ ਕੀਤਾ ਸੀ ਕਿ Bikram Singh Majithia ਦੇ ਨਾਲ ਸੀਐਮ ਭਗਵੰਤ ਮਾਨ ਧੱਕਾ ਕਰਨ ਦਿਆ ਵੈ, ਉਹ ਐਂ ਦਾ ਕੋਈ ਕੰਮ ਨਹੀਂ ਕਰਦਾ ਪਿਆ, ਨਸ਼ਾ ਤਸਕਰੀ ਦਾ ਉਹ ਕੰਮ ਕਰਦਾ ਨਹੀਂ, ਨਾ ਉਹ ਨਸ਼ਾ ਵੇਚਦਾ, ਨਾ ਉਹਦਾ ਨਸ਼ਿਆਂ ਵਾਲੇ ਲੋਕਾਂ ਨਾਲ ਤਅੱਲਕ ਹੈ। ਲੇਕਿਨ ਹੁਣ ਐਸੋ ਜਿਹੀ ਕੀ ਗੱਲ ਬਣ ਗਈ ਹੈ ਕਿ ਉਹਦੇ ਆਪਣੇ ਹੀ ਬੜੇ ਕਰੀਬੀ ਜਿਹੜੇ ਹੈ ਉਹ ਹੀ ਉਹਦੇ ਮੁਖਾਲਫ ਹੋ ਗਏ ਆ। ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਨਸ਼ੇ ਦਾ ਕਾਰੋਬਾਰ ਕਰਦਾ ਸੀ, ਆਪ ਵੀ ਨਸ਼ਾ ਇਹ ਪੀਂਦਾ ਸੀ। ਇਹ ਕਹਿਣਾ ਹੈ Sukhbir Singh Badal ਦਾ, ਜਿਹੜਾ ਕਿ ਉਹਦੇ ਬਹੁਤ ਹੀ ਕਰੀਬੀ ਹੈ, ਜਿਹੜਾ ਕਿ ਬੇਇੰਤਹਾ ਉਹਦਾ ਅਜ਼ੀਜ਼ ਹੈ। ਉਹਦਾ ਹੀ ਇਹ ਕਹਿਣਾ ਹੈ ਕਿ Bikram Singh Majithia ਨਸ਼ੇ ਦਾ ਕੰਮ ਕਰਦਾ ਸੀ ਤੇ ਨਸ਼ਾ ਆਪ ਵੀ ਲਾਉਂਦਾ ਸੀ। ਇਹ ਕਹਿਣਾ Sukhbir Singh Badal ਦਾ। ਆਖਰ Sukhbir Singh Badal ਨੇ ਇਹ ਗੱਲ ਕਿਉਂ ਕੀਤੀ? ਕੀ ਵਜ੍ਹਾ ਬਣ ਗਈ ਕਿ Sukhbir Singh Badal ਨੂੰ ਵੀ ਇਹਦੇ ਖਿਲਾਫ ਬਿਆਨ ਦੇਣਾ ਪੈ ਗਿਆ ਵੈ? ਅੱਜ ਸਾਰੀ ਤਫਸੀਲ ਅਸੀਂ ਅੱਜ ਦੀ ਵੀਡੀਓ 'ਚ ਜਾਣਦੇ ਹਾਂ। ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਹਾਂ ਅੱਜ ਦੀ ਵੀਡੀਓ, ਫਿਰ ਕਰਨੇ ਇਸ ਤੇ ਵਿਚਾਰ।
ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਹੁਤ ਵੱਡੀ ਖਬਰ, Sukhbir Singh Badal ਨੇ ਮਜੀਠੀਏ ਦੀ ਪੋਲ ਖੋਲ ਦਿੱਤੀ ਹੈ। ਯਾਨੀ ਉਹਨੇ ਕਿਹਾ ਕਿ ਮਜੀਠੀਆ ਚਿੱਟਾ ਵੇਚਦਾ ਸੀ ਔਰ ਦੂਜੇ ਪਾਸੇ ਚਿੱਟਾ ਲਾਉਂਦੇ ਦੀ ਵੀਡੀਓ ਵੀ ਦਿਖਾ ਦਿੱਤੀ ਹੈ। ਪੰਜਾਬ ਦੇ ਲੋਕਾਂ ਦੇ ਹੋਸ਼ ਉਡਾ ਦਿੱਤੇ ਨੇ Sukhbir Badal ਦੇ ਨਾਲ ਕਿ Bikram Singh Majithia ਦੀ ਜਿਵੇਂ ਬੀਤੇ ਦਿਨਾਂ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਪ੍ਰਚਲਿਤ ਹੋਈ ਕਿ ਭਾਈ ਬਿਕਰਮ ਮਜੀਠੀਆ ਤੋਂ ਦੂਰੀ ਬਣਾ ਰਹੇ ਨੇ Sukhbir Singh Badal. ਕਿਉਂ ਬਣਾ ਰਹੇ ਸੀ? ਦਰਅਸਲ ਦੇ ਵਿੱਚ ਉਹਦਾ ਅੱਜ ਪੂਰਾ ਸੱਚ ਸਾਹਮਣੇ ਆ ਗਿਆ, ਕਿਉਂਕਿ Sukhbir Badal ਅਕਸਰ ਤੁਸੀਂ ਵੇਖਿਆ ਕਿ ਰੈਲੀ ਤੇ ਰੈਲੀ ਕਰ ਰਹੇ ਸੀ ਔਰ ਦੂਜੇ ਪਾਸੇ ਮਜੀਠੀਆ ਸਾਹਿਬ ਯਾਨੀ ਜੇਲ੍ਹ ਦੇ ਵਿੱਚ ਆ, ਜਿਨ੍ਹਾਂ ਦਾ ਵਿਰੋਧ ਪੂਰੇ ਪੰਜਾਬ ਦੇ ਅੰਦਰ ਹੋ ਰਿਹਾ ਸੀ। ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਕਿ ਮੇਰੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਹੁਤ ਵੱਡਾ ਇਹ ਠੱਲ ਪਾਉਣ ਵਾਲੀ ਗੱਲ ਹੈ ਕਿ ਮੈਂ ਮਜੀਠੀਆ ਦਾ ਸਮਰਥਨ ਕਰਾਂ, ਤਾਂ ਬਿਕਰਮ ਮਜੀਠੀਆ ਦੇ ਖਿਲਾਫ ਕਿਉਂ ਹੋ ਗਏ ਨੇ ਅਕਾਲੀ ਦਲ ਦੇ ਪ੍ਰਧਾਨ Sukhbir Singh Badal? ਇਸ ਖਬਰ ਨੂੰ ਦਿਖਾਉਣ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਅਕਾਲੀ ਦਲ ਦਾਅਵੇ ਕਰਦਾ ਸੀ ਕਿ ਸਾਡਾ ਮਜੀਠੀਆ ਨਿਰਦੋਸ਼ ਹੈ, ਉਸੇ ਅਕਾਲੀ ਦਲ ਦੇ ਮੂੰਹੋਂ ਅੱਜ ਤੁਸੀਂ ਸੁਣਨ ਜਾ ਰਹੇ ਹੋ ਕਿ Bikram Singh Majithia ਨਸ਼ੇ ਦਾ ਤਸਕਰ ਹੈ, ਚਿੱਟਾ ਵੇਚਦਾ ਸੀ ਔਰ ਚਿੱਟਾ ਲਾਉਂਦਾ ਵੀ ਹੈ। ਇਹ Sukhbir Singh Badal ਦੇ ਜਿਹੜੇ ਬਿਆਨ ਨੇ ਬਿਕਰਮ ਮਜੀਠੀਆ ਦੇ ਉੱਤੇ, ਦਰਅਸਲ ਦੇ ਵਿੱਚ ਪੂਰੇ ਪੰਜਾਬ ਨੂੰ ਨਹੀਂ ਬਲਕਿ ਦੇਸ਼ ਭਰ ਦੇ ਲੋਕ ਹੈਰਾਨ ਨੇ ਕਿ Sukhbir Singh Badal ਉਹਨਾਂ ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ, ਫਿਰ ਉਹਨਾਂ ਦੀ ਘਰਵਾਲੀ ਯਾਨੀ ਮਜੀਠੀਆ ਦੀ ਭੈਣ ਹਰਸਿਮਰਤ ਕੌਰ ਬਾਦਲ ਵੀ ਉਹਦਾ ਸਮਰਥਨ ਕਰਦੀ ਹੈ। ਲੋਕਾਂ ਨੂੰ ਕਿਹਾ ਜਾਂਦਾ ਕਿ ਭਾਈ ਤੁਸੀਂ ਸੜਕਾਂ ਤੇ ਆ ਜਾਓ, ਪਰ ਅੱਜ ਜਿਹੜਾ ਤੁਸੀਂ ਮਾਹੌਲ ਵੇਖੋਗੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੱਸਣਗੇ।
ਕਿ Bikram Singh Majithia ਔਰ ਅਕਾਲੀ ਦਲ ਦੀ ਛਵੀ ਕੀ ਰਹਿ ਗਈ ਹੈ ਪੰਜਾਬ ਦੇ ਅੰਦਰ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਵੀ ਹੈਰਾਨ ਹੈ ਕਿ ਭਾਈ ਜਿਹੜਾ ਅਕਾਲੀ ਦਲ ਸਾਡੇ ਪਿੱਛੇ ਪਿਆ ਸੀ, ਅੱਜ ਆਪਣੇ ਮੂੰਹ ਦੇ ਵਿੱਚੋਂ ਬਹੁਤ ਵੱਡਾ ਖੁਲਾਸਾ ਪਹਿਲੀ ਵਾਰ Bikram Singh Majithia ਔਰ ਅਕਾਲੀ ਦਲ ਦੇ ਪ੍ਰਧਾਨ Sukhbir Singh Badal ਕਿਵੇਂ ਕਰ ਰਹੇ ਨੇ। ਔਰ ਜਿਹੜੀ ਤੁਹਾਨੂੰ ਮੈਂ ਅੱਜ ਵੀਡੀਓ ਸੁਣਾਉਣ ਜਾ ਰਿਹਾ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਦੁਆਰਾ ਸੁਣਾਉਂਗਾ ਕਿ ਆਖਰ ਮਾਮਲਾ ਕੀ ਗੜਬੜ ਹੋ ਗਿਆ, ਕਿ ਬਿਕਰਮ ਸਿੰਘ ਮਜੀਠੀਆ ਤੋਂ ਦੂਰੀ ਬਣਾ ਲਈ ਹੈ। ਸੱਚਮੁੱਚ ਉਹਨਾਂ ਨੇ ਬਿਆਨ ਕਿਉਂ ਦੇ ਦਿੱਤਾ ਕਿ Bikram Singh Majithia ਚਿੱਟਾ ਵੇਚਦਾ ਸੀ, ਚਿੱਟੇ ਦਾ ਤਸਕਰ ਹੈ, ਚਿੱਟਾ ਲਾਉਂਦਾ ਵੀ ਸੀ? ਕਿਉਂਕਿ ਸੁਣ ਕੇ ਅਕਾਲੀ ਦਲ ਦੇ ਵਰਕਰਾਂ ਨੂੰ ਹੈਰਾਨੀ ਹੋਣੀ ਹੈ ਕਿ ਸੁਖਬੀਰ ਸਿੰਘ ਬਾਦਲ ਆਖਿਰ ਕਹਿ ਕਿਵੇਂ ਸਕਦੇ ਨੇ। ਪਰ ਮੈਂ ਤੁਹਾਨੂੰ ਅੱਜ ਸੁਖਬੀਰ ਦੇ ਮੂੰਹੋਂ ਸੁਣਾਉਣ ਜਾ ਰਿਹਾ ਕਿ ਜਿਨ੍ਹਾਂ ਲੋਕਾਂ ਨੇ ਪੰਜਾਬ ਦੇ ਅੰਦਰ ਰੌਲਾ ਪਾਇਆ ਕਿ ਸਾਡੀ ਸਰਕਾਰ ਬਣਾ ਦਿਓ, ਕਿ ਅੱਜ ਉਹ ਸਰਕਾਰ ਬਣਾ ਲੈਣਗੇ? ਕਿਉਂਕਿ ਉਹਨਾਂ ਨੇ ਆਪਣੇ ਮੂੰਹ ਦੇ ਨਾਲ ਕਿਉਂ ਕਬੂਲਿਆ ਸੱਚ? ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਖਬੀਰ ਸਿੰਘ ਬਾਦਲ ਸਟੇਜ ਤੇ ਖੜੇ ਨੇ ਤੇ ਉਹਨਾਂ ਦੇ ਮੂੰਹ ਦੇ ਵਿੱਚੋਂ ਇੱਕ ਗੱਲ ਨਿਕਲ ਗਈ ਹੈ। ਦਰਅਸਲ ਦੇ ਵਿੱਚ ਕਈ ਲੋਕਾਂ ਨੇ ਸੁਣ ਵੀ ਲਈ ਹੈ, ਪਰ ਮੈਂ ਤੁਹਾਨੂੰ ਇਹ ਸੁਣਾਉਣ ਤੋਂ ਬਾਅਦ ਜਿਹੜੀ ਵੀਡੀਓ ਦਿਖਾਉਣ ਜਾ ਰਿਹਾ ਉਹ Bikram Singh Majithia ਤੇ ਹੀ ਹੈ। ਸੁਣੋ।
ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ, ਨਸ਼ਾ ਘਰ ਘਰ ਪਹੁੰਚਾਉਣ ਵਾਲਾ ਅਕਾਲੀ ਦਲ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਤਾਂ ਲੋਕਾਂ ਨੇ ਮਜ਼ਾਕ ਹੀ ਬਣਾਇਆ ਸੀ, ਪਰ ਜਿਹੜਾ ਸੱਚਮੁੱਚ ਜਿਹੜਾ ਤੁਹਾਡੇ ਅੱਜ ਮੈਂ ਸਾਹਮਣੇ ਦਿਖਾਉਣ ਜਾ ਰਿਹਾ, ਸੁਖਬੀਰ ਸਿੰਘ ਬਾਦਲ ਦੀ ਛਵੀ ਔਰ ਇਹਨਾਂ ਦੇ ਬਿਕਰਮ ਮਜੀਠੀਆ ਦੀ ਛਵੀ ਮਿੱਟੀ ਦੇ ਵਿੱਚ ਮਿਲ ਚੁੱਕੀ ਹੈ, ਕਿਉਂਕਿ ਪੰਜਾਬ ਦੇ ਲੋਕ ਸੱਚ ਹੀ ਸੁਣਨਾ ਚਾਹੁੰਦੇ ਨੇ। ਤਾਂ ਸੁਖਬੀਰ ਸਿੰਘ ਬਾਦਲ ਦੇ ਮੂੰਹੋਂ ਸੁਣੋ ਕਿ ਆਖਰ ਸੁਖਬੀਰ ਸਿੰਘ ਬਾਦਲ ਭਗਵੰਤ ਮਾਨ ਨੂੰ, ਕਾਂਗਰਸ ਨੂੰ ਜਾਂ ਬੀਜੇਪੀ ਨੂੰ, ਯਾਨੀ ਤਮਾਮ ਜਿਹੜੀਆਂ ਵਿਰੋਧੀ ਪਾਰਟੀਆਂ ਨੇ ਉਹਨਾਂ ਨੂੰ ਇਹ ਹਰ ਰੋਜ਼ ਮਾੜਾ ਚੰਗਾ ਬੋਲਦੇ ਨੇ, ਅਕਸਰ ਤੁਸੀਂ ਸੁਣਿਆ, ਪਰ ਆਪਣੇ ਆਪ ਦੀ ਪੋਲ ਕਿਵੇਂ ਖੋਲਦੇ ਨੇ ਇਹ ਵੀ ਸੁਣ ਲਓ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਉਹ ਅਪਡੇਟ ਸਾਂਝੀ ਕਰੂੰਗਾ ਜਿਹੜੀ Sukhbir Badal ਔਰ ਪੂਰੇ ਅਕਾਲੀ ਦਲ ਦੇ ਵਰਕਰਾਂ ਨੂੰ ਹਿਲਾ ਦੇਣ ਵਾਲੀ ਹੈ। ਸੁਣੋ।
ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਪੰਜ ਸਾਲ ਅਕਾਲੀ ਦਲ ਨੇ ਕੁਛ ਨਹੀਂ ਕੀਤਾ। ਇਸ ਕਰਕੇ ਬੇਨਤੀ ਕਰਦਾ ਹੁਣ ਨਾ ਗਲਤੀ ਕਰਿਓ। ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ, ਪੰਜ ਸਾਲ ਅਕਾਲੀ ਦਲ ਨੇ ਕੁਛ ਨਹੀਂ ਕੀਤਾ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਸੀ ਸੁਖਬੀਰ ਸਿੰਘ ਬਾਦਲ। ਇਹ ਪਰਸੋਂ ਦੀ ਜਿਹੜਾ ਇਹਦੇ ਭਾਸ਼ਣ ਦੀ ਵੀਡੀਓ ਹੈ, ਜਦੋਂ ਕਿ ਉਹ ਬਹੁਤ ਵੱਡੇ ਇਕੱਠ ਦੇ ਵਿੱਚ ਖੜੇ ਹੁੰਦੇ ਨੇ, ਕਹਿੰਦਾ ਪੰਜ ਸਾਲ ਕੈਪਟਨ ਨੇ ਡੱਕਾ ਨਹੀਂ ਤੋੜਿਆ ਤੇ ਪੰਜ ਸਾਲ ਕਹਿੰਦਾ ਅਕਾਲੀ ਦਲ ਨੇ ਕੁਝ ਨਹੀਂ ਕੀਤਾ। ਯਾਨੀ ਰੱਬ ਇਹਨਾਂ ਦੇ ਮੂੰਹ ਦੇ ਵਿੱਚੋਂ ਸੱਚ ਉਗਲਵਾ ਰਿਹਾ ਹੈ। Bikram Singh Majithia ਨਸ਼ੇ ਦਾ ਤਸਕਰ ਹੈ, ਉਹ ਚਿੱਟਾ ਵੇਚਦਾ ਵੀ ਸੀ, ਚਿੱਟਾ ਲਾਉਂਦਾ ਵੀ ਸੀ। ਤਾਂ ਇੱਕ ਬਿਆਨ ਜਿਹੜਾ ਪਹਿਲਾਂ ਸੁਣਿਆ ਲੋਕਾਂ ਨੇ ਉਹਦਾ ਮਜ਼ਾਕ ਬਣਾ ਦਿੱਤਾ, ਕਹਿੰਦਾ ਘਰ ਘਰ ਨਸ਼ਾ ਪਹੁੰਚਾਉਣ ਵਾਲਾ ਅਕਾਲੀ ਦਲ ਹੈ, ਫੇਰ ਕਹਿੰਦਾ ਜੀ ਆਮ ਆਦਮੀ ਪਾਰਟੀ। ਯਾਨੀ ਕਿਤੇ ਨਾ ਕਿਤੇ ਸਿੱਧੇ ਰੂਪ ਚ ਕਹੀਏ ਪ੍ਰਮਾਤਮਾ ਇਹਨਾਂ ਦੇ ਮੂੰਹ ਦੇ ਵਿੱਚੋਂ ਕਹਵਾ ਰਿਹਾ ਕਿ ਭਾਈ ਇਹ ਨਸ਼ਾ ਜ਼ਰੂਰ ਇਹਨਾਂ ਨੇ ਚਲਾਇਆ। ਪੂਰਾ ਪੰਜਾਬ ਜਾਣਦਾ ਕਿ ਇਸ ਅਕਾਲੀ ਦਲ ਨੇ ਜਿਹੜਾ ਪੰਜਾਬ ਦਾ ਬੇੜਾ ਡੋਬਿਆ। ਐਸੇ ਕਰਕੇ Bikram Singh Majithia ਜੇਲ੍ਹ ਦੇ ਅੰਦਰ ਹਾਲੇ ਤੱਕ ਬੰਦ ਹੈ। ਬਿਕਰਮ ਮਜੀਠੀਆ ਦੀ ਜ਼ਮਾਨਤ ਪੰਜਾਬ ਦੀ ਸਰਕਾਰ ਜਦੋਂ ਤੱਕ ਪੰਜਾਬ ਦੇ ਅੰਦਰ ਮੌਜੂਦ ਹੈ, ਬਿਕਰਮ ਮਜੀਠੀਆ ਬਾਹਰ ਨਹੀਂ ਆਉਂਦਾ, ਇਹ ਗੱਲ ਤੈਅ ਹੈ। ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁੱਲੇ ਤੌਰ ਤੇ ਯਾਨੀ ਐਲਾਨ ਕਰ ਦਿੱਤਾ ਕਿ ਜਿਹੜਾ ਬਾਦਲਾਂ ਦਾ ਚਲਾਇਆ ਹੋਇਆ ਮਜੀਠੀਆ, ਇਹਨਾਂ ਦਾ ਚੇਲਾ ਚਪਾਟਾ ਇਸੇ ਸੁਖਬੀਰ ਸਿੰਘ ਬਾਦਲ ਦਾ, ਉਹਨੂੰ ਕਹਿੰਦਾ ਹੁਣ ਅਸੀਂ ਜੇਲ੍ਹ ਦੇ ਵਿੱਚੋਂ ਬਾਹਰ ਨਹੀਂ ਆਉਣ ਦਿੰਦੇ। ਬਹੁਤ ਸਾਰੀਆਂ ਮਾਵਾਂ ਦੀਆਂ ਦੁਆਵਾਂ ਐਸੀਆਂ ਯਾਨੀ ਪੁੱਠੀਆਂ ਸਿੱਧੀਆਂ ਲੱਗੀਆਂ ਨੇ, ਉਹ ਬਿਕਰਮ ਸਿੰਘ ਮਜੀਠੀਏ ਨੂੰ ਕਦੇ ਵੀ ਜੇਲ੍ਹ ਦੇ ਵਿੱਚੋਂ ਰਿਹਾ ਨਹੀਂ ਹੋਣ ਦੇਣਗੀਆਂ। ਔਰ ਨਾ ਪੰਜਾਬ ਦੇ ਲੋਕ ਕਹਿੰਦੇ ਨੇ ਭਾਈ ਬਿਕਰਮ ਮਜੀਠੀਆ ਰਿਹਾ ਹੋਵੇ। ਆਪਣੇ ਆਪ ਦੇ ਵਿੱਚ ਮੈਂ ਕੱਲ ਵਾਲੀ ਵੀਡੀਓ ਦੇ ਵਿੱਚ ਵੀ ਦੱਸਿਆ, ਅਕਾਲੀ ਦਲ ਇੱਕ ਸੁੱਕੀ ਜਿਹੀ ਛਵੀ ਬਣਾਉਣ ਦੀ ਕੋਸ਼ਿਸ਼ ਕਰ ਰਿਹਾ, ਝੂਠ ਮੂਠ ਦਾ ਪਲੰਦਾ ਸਾਡੇ ਪੰਜਾਬ ਦੇ ਲੋਕਾਂ ਸਾਹਮਣੇ ਧਰ ਰਿਹਾ ਕਿ ਸਾਡੇ ਮਗਰ ਲੋਕ ਖੜੇ ਨੇ, ਪਰ ਦਰਅਸਲ ਦੇ ਵਿੱਚ ਦਸ ਵੀਹ ਲੋਕ ਹਰ ਇੱਕ ਬੰਦੇ ਦੇ ਨਾਲ ਹੁੰਦੇ ਨੇ। ਪੰਜਾਬ ਦੀ ਸਰਕਾਰ ਨੇ ਅੱਜ ਜਿਹੜੇ ਮੌਜੂਦਾ ਹਾਲਾਤ ਨੇ, ਇਹਨਾਂ ਬਾਦਲਾਂ ਦੇ ਹਲਕ ਦੇ ਵਿੱਚ ਡੰਡਾ ਦਿੱਤਾ, ਇਸ ਨੂੰ ਪੂਰਾ ਸਲਾਮ ਕਰ ਰਿਹਾ ਪੰਜਾਬ ਕਿ ਹਾਂ ਕੋਈ ਮੁੱਖ ਮੰਤਰੀ ਆਇਆ ਪੰਜਾਬ ਦੇ ਵਿੱਚ ਜਿਹਨੇ ਬਾਦਲਾਂ ਦੇ ਨਾਲ ਟੱਕਰ ਲਈ ਹੈ। ਹੁਣ ਇਹਨਾਂ ਨੂੰ ਮਿਰਚਾਂ ਲੱਗਦੀਆਂ ਨੇ, ਕਹਿੰਦੇ ਭਗਵੰਤ ਮਾਨ ਪੰਜਾਬ ਦਾ ਮੁੱਖ ਮੰਤਰੀ ਕਿਉਂ ਬਣ ਗਿਆ? ਦਰਅਸਲ ਦੇ ਵਿੱਚ ਹਾਲੇ ਉਹਦੇ ਪੰਜ ਸਾਲ ਪੂਰੇ ਵੀ ਨਹੀਂ ਹੋਏ, ਔਰ ਜਦੋਂ ਤੱਕ ਉਹਦੇ ਪੰਜ ਸਾਲ ਹੋਣਗੇ ਮੈਨੂੰ ਲੱਗਦਾ ਵੀ ਇਹ ਕੁਝ ਖਾ ਕੇ ਮਰ ਜਾਣਗੇ। ਜਰਿਆ ਨਹੀਂ ਜਾਂਦਾ ਇੱਕ ਆਮ ਘਰ ਦਾ ਮੁੰਡਾ ਕਿ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ। ਇਸ ਕਰਕੇ ਵਾਰ-ਵਾਰ ਹੱਥ ਵੀ ਜੋੜਦਾ, ਅਕਾਲੀ ਦਲ ਪਾਰਟੀ ਨੂੰ ਬਚਾ ਲਓ ਜੀ, ਐਂ ਕਰ ਲਓ ਜੀ, ਫਲਾਨਾ ਕਰ ਲਓ ਜੀ, ਬਹੁਤ ਭਕਾਈ ਮਾਰਦੇ ਨੇ, ਪਰ ਪੰਜਾਬ ਦੇ ਲੋਕ ਇਹਨਾਂ ਦੇ ਪਲੇਂਜੇ ਵਿੱਚ ਨਹੀਂ ਆਉਂਦੇ। ਸਾਡੇ ਵੱਲੋਂ ਵੀ ਅਪੀਲ ਆ ਪੰਜਾਬ ਵਾਲਿਓ ਕਿ ਜਿਹੜੇ ਪੰਥ ਦੇ ਦੋਸ਼ੀ ਤੇ ਪੰਜਾਬ ਦੀ ਕੌਮ ਦੇ ਦੋਸ਼ੀ ਲੋਕ ਨੇ, ਜਿਨ੍ਹਾਂ ਨੇ ਲੋਕਾਂ ਨੂੰ ਮਾਰ ਕੇ ਆਪਣੇ ਆਪ ਗਲਤੀਆਂ ਕਬੂਲ ਕੀਤੀਆਂ ਨੇ, ਉਹਨਾਂ ਨੂੰ ਮਾਫ ਨਹੀਂ ਕਰਨਾ ਕਿਸੇ ਵੀ ਪੰਜਾਬੀ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਤਾਂ
ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ Bikram Singh Majithia ਦੀ ਜਦੋਂ ਗ੍ਰਿਫਤਾਰੀ ਹੋਈ ਤੇ ਬਹੁਤ ਸਾਰੇ ਲੋਕ ਇਹ ਸੋਸ਼ਲ ਮੀਡੀਆ ਤੇ ਆਣ ਕੇ ਸ਼ੋਰ ਸ਼ਰਾਬਾ ਕਰਨ ਲੱਗ ਪਏ ਕਿ ਸੀਐਮ ਭਗਵੰਤ ਮਾਨ ਸਾਹਿਬ ਨੇ ਬਹੁਤ ਗਲਤ ਕੀਤਾ ਵੈ, ਸੋ ਬਾਦਲ ਪਰਿਵਾਰ ਦੇ ਉੱਤੇ ਹੱਥ ਪਾਇਆ ਵੈ, ਅਜੇ ਇਹਨਾਂ ਕੋਲ ਸਬੂਤ ਨਹੀਂ ਹੈ ਤੇ ਇਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਏਗੀ। ਬੜੇ ਸ਼ੋਰ ਸ਼ਰਾਬੇ ਕੀਤੇ ਬਹੁਤ ਸਾਰੇ ਲੋਕਾਂ ਨੇ, ਦੂਸਰੀ ਪਾਰਟੀ ਜਿਹੜੇ ਉਹਨਾਂ ਦੇ ਲੋਕਾਂ ਨੇ ਵੀ ਇਹ ਗੱਲਾਂ ਬੜੀਆਂ ਕੀਤੀਆਂ ਕਿ Bikram Singh Majithia ਦੇ ਨਾਲ ਜ਼ਿਆਦਤੀ ਹੋ ਰਹੀ ਹੈ। ਤੇ ਫਿਰ ਖਾਸ ਤੌਰ ਤੇ ਜਿਹੜੇ ਉਹਦੇ ਆਪਣੇ ਸੀ ਕਰੀਬੀ, ਜਿਸ ਤਰ੍ਹਾਂ ਕਿ ਸੁਖਬੀਰ ਸਿੰਘ ਬਾਦਲ ਪਰਿਵਾਰ ਵਾਲੇ, ਇਹ ਜਾਂ ਤੁਸੀਂ ਦੇਖ ਲਓ, ਇਹਨੇ ਦੀ ਜਿਹੜੀ Bikram Singh Majithia ਦੀ ਭੈਣ ਸੀ, ਉਹਨਾਂ ਦਾ ਵੀ ਇਹ ਕਹਿਣਾ ਸੀ ਕਿ ਇਹ ਜਿਹੜਾ ਸੀਐਮ ਭਗਵੰਤ ਮਾਨ ਹੈ, ਇਹ ਗਲਤ ਕਰਨ ਦਿਆ ਵਾ। ਸਾਰੇ ਕਹਿੰਦੇ ਸੀ ਕਿ ਇਹਦੇ ਉੱਤੇ ਜਿੰਨੇ ਵੀ ਇਲਜ਼ਾਮ ਲੱਗੇ Bikram Singh Majithia ਤੇ, ਇਹ ਸਾਰੇ ਬੇਬੁਨਿਆਦ ਹੈ, ਝੂਠੇ ਹੈ, ਇਹਨਾਂ ਦਾ ਕੋਈ ਸਬੂਤ ਨਹੀਂ ਹੈ। ਪਰ ਅੱਜ ਵੇਖ ਲਓ ਕਿ Sukhbir Singh Badal ਆਪਣੀ ਵੀਡੀਓ 'ਚ ਦੱਸਦੇ ਪਏ ਹੈ ਕਿ Bikram Singh Majithia ਨਸ਼ੇ ਦਾ ਕੰਮ ਕਰਦਾ ਸੀ, ਜਿਹੜਾ ਨਸ਼ੇ ਵੇਚਦੇ ਉਹਨਾਂ ਨੂੰ ਸਪੋਰਟ ਕਰਦਾ ਸੀ ਤੇ ਆਪ ਵੀ ਨਸ਼ਾ ਲਾਉਂਦਾ ਸੀ। ਤੁਸੀਂ ਆਪ ਹੀ ਹਿਸਾਬ ਲਾ ਲਓ ਕਿ ਹੁਣ Sukhbir Singh Badal ਜਿਹੜਾ ਕਿ ਉਹਦੇ ਹੱਕ ਦੇ ਵਿੱਚ ਸੀ, ਉਹਨਾਂ ਦੇ ਵਿਰੋਧ 'ਚ ਬੋਲਣ ਦਿਆ ਵਾ, ਉਹਦੇ ਮੁਖਾਲਫ ਬੋਲਣ ਦਿਆ ਵਾ। ਕਾਹਦੇ ਤੋਂ? ਇਸ ਕਰਕੇ ਕਿ ਅਕਾਲੀ ਦਲ ਦੀ ਜਿਹੜੀ ਸੀਟ ਹੈ ਹੁਣ ਉਹਨਾਂ ਨੂੰ ਆਪਣੇ ਹੱਥਾਂ 'ਚੋਂ ਜਾਂਦੀ ਨਜ਼ਰ ਆਉਂਦੀ ਹੈ ਤੇ ਉਹ ਚਾਹੁੰਦੇ ਹੈ ਕਿ ਇਹਦੇ ਖਿਲਾਫ ਅਸੀਂ ਬੋਲਾਂਗੇ ਤੇ ਫੇਰ ਹੀ ਸ਼ਾਇਦ ਸਾਨੂੰ ਜਿਹੜੀ ਅਕਾਲੀ ਦਲ ਦੀ ਸੀਟ ਹੈ ਉਹ ਮਿਲ ਸਕਦੀ ਹੈ। ਕਿਉਂ ਕਿ ਜਿਹੜਾ ਜਿਹੜਾ ਵੀ ਹੁਣ ਇਹਦੇ ਹੱਕ 'ਚ ਬੋਲਦਾ ਸੀ ਨਾ, ਤੇ ਲੋਕ ਉਹਦੇ ਵਿਰੋਧ ਜਾਂਦੇ ਸੀ, ਮੁਖਾਲਫਤ ਕਰਦੇ ਸੀ ਤੇ ਲੋਕ Bikram Singh Majithia ਦੇ ਖਿਲਾਫ ਸੀ ਤੇ ਸੀਐਮ ਭਗਵੰਤ ਮਾਨ ਸਾਹਿਬ ਦੇ ਜਿਹੜੇ ਐਕਸ਼ਨ ਸੀ ਉਹਨਾਂ ਤੋਂ ਖੁਸ਼ ਸੀ। ਤੇ ਸ਼ਾਇਦ ਇਸੇ ਕਰਕੇ ਬਾਦੀ ਬਾਦਲ ਪਰਿਵਾਰ ਵਾਲਿਆਂ ਨੇ ਇਹ ਸੋਚਿਆ ਹੋਣਾ ਕਿ ਹੁਣ Bikram Singh Majithia ਦੇ ਮੁਖਾਲਫ ਬਿਆਨ ਦਈਏ, ਇਹਦੇ ਵਿਰੋਧ 'ਚ ਜਾਈਏ ਤਾਂ ਕਿ ਅਕਾਲੀ ਦਲ ਦੀ ਜਿਹੜੀ ਸੀਟ ਹੈ ਉਹ ਸਾਨੂੰ ਲੱਭ ਸਕੇ। ਇਹ ਸੀਟ ਦੇ ਸਾਰੇ ਰੌਲੇ ਵੀਰੋ, ਦੇਖ ਲਓ ਕਿ ਇੱਕ ਸੀਟ ਦੀ ਖਾਤਰ ਹੁਣ ਉਹਨਾਂ ਨੇ Bikram Singh Majithia ਦੇ ਖਿਲਾਫ ਬਿਆਨ ਦੇ ਦਿੱਤਾ ਵੈ। ਇਹ ਹੁੰਦਾ ਪੋਲੀਟੀਸ਼ਨ, ਜਿਹੜੇ ਸਿਆਸਤਦਾਨ ਹੁੰਦੇ ਨਾ, ਉਹ ਸਿਰਫ ਆਪਣੇ ਫਾਇਦੇ ਵਾਸਤੇ ਦੇਖਦੇ ਹੈ। ਨਾਲੇ ਉਹਨਾਂ ਨੇ ਸ਼ਾਇਦ ਇਹ ਸੋਚਿਆ ਹੋਏਗਾ ਕਿ ਜਦੋਂ ਅਕਾਲੀ ਦਲ ਦੀ ਸੀਟ ਸਾਡੇ ਕੋਲ ਆ ਜਾਏਗੀ, ਸਾਡੇ ਕੋਲ ਪਾਵਰ ਆ ਜਾਏਗੀ, ਤੇ ਫਿਰ ਅਸੀਂ ਆਪਣੇ ਜਿੰਨੇ ਵੀ ਸਾਡੇ ਤੇ ਕੇਸ ਹੈ ਦੁਬਾਰਾ ਫਿਰ ਉਹਨਾਂ ਨੂੰ ਖਤਮ ਕਰਵਾ ਲਾਂਗੇ, ਆਪੇ Bikram Singh Majithia ਵੀ ਬਾਹਰ ਆ ਜਾਏਗਾ। ਲੇਕਿਨ ਵੀਰੋ, ਇਹ ਗੱਲ ਹੁਣ ਆਵਾਮ ਨੂੰ ਇਸ ਚੀਜ਼ ਦਾ ਅੰਦਾਜ਼ਾ ਹੋ ਗਿਆ ਵੈ ਕਿ ਜਿਹੜਾ ਬਾਦਲ ਪਰਿਵਾਰ ਵਾਲੇ ਆ, ਇਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਬਹੁਤ ਹੀ ਨੁਕਸਾਨ ਪਹੁੰਚਾਇਆ ਵੈ। ਤੁਸੀਂ ਦੇਖ ਹੀ ਲਓ ਕਿ ਕਿਸ ਤਰ੍ਹਾਂ ਆਪ ਹੀ ਹੁਣ ਬਿਆਨ ਦਿੰਦੇ ਆ ਕਿ Bikram Singh Majithia ਨਸ਼ੇ ਦਾ ਕਾਰੋਬਾਰ ਕਰਦਾ ਸੀ, ਨਸ਼ੇ ਦੇ ਨਾਲ ਜਿਹੜੇ ਕਾਰੋਬਾਰ ਕਰਦੇ ਲੋਕ ਉਹਨਾਂ ਦੇ ਨਾਲ ਹੁੰਦਾ ਸੀ ਤੇ ਆਪ ਵੀ ਨਸ਼ਾ ਲਾਉਂਦਾ ਸੀ। ਇੱਥੋਂ ਅੰਦਾਜ਼ਾ ਲਾ ਲਓ ਕਿ ਇਹ ਲੋਕ ਕਿਸ ਕਦਰ ਜਰਾਇਮ ਦੇ ਦੁਨੀਆ ਦੇ ਵਿੱਚ ਇਹਨਾਂ ਦਾ ਹੱਥ ਸੀ, ਕਿੱਦਾਂ ਜਰਾਇਮ ਜਿਹੜੇ ਕਰਦੇ ਲੋਕ ਉਹਨਾਂ ਉੱਤੇ ਇਹਨਾਂ ਦਾ ਸਾਇਆ ਸੀ, ਉਹਨਾਂ ਦੇ ਉੱਤੇ ਪੂਰੀ ਆਪਣੀ ਇਹਨਾਂ ਨੇ ਸ਼ਫਕਤ ਕੀਤੀ ਸੀ ਤਾਂ ਕਿ ਉਹ ਪੰਜਾਬ ਨੂੰ ਤਬਾਹ ਕਰ ਸਕਣ। ਪਰ ਸੀਐਮ ਭਗਵੰਤ ਮਾਨ ਸਾਹਿਬ ਨੇ ਹੁਣ ਐਕਸ਼ਨ ਲੈ ਕੇ ਕਮਾਲ ਹੀ ਕਰ ਛੱਡਿਆ ਵੈ। ਉਹਨਾਂ ਦਾ ਇਹ ਕਹਿਣਾ ਹੈ ਕਿ ਪੰਜਾਬ ਦੇ ਵਿੱਚੋਂ ਜਿਹਨੇ ਜਿਹਨੇ ਇੱਕ ਰੁਪਈਆ ਵੀ ਖਾਧਾ ਉਹਨੂੰ ਵੀ ਨਹੀਂ ਮੈਂ ਛੱਡਣਾ ਤੇ ਜਿਹੜਾ ਜਿਹੜਾ ਨਸ਼ੇ ਦਾ ਕੰਮ ਕਰਦਾ ਉਹਨੂੰ ਵੀ ਨਹੀਂ ਮੈਂ ਛੱਡਣਾ। ਹਰ ਬੰਦੇ ਨੂੰ ਹਿਸਾਬ ਦੇਣਾ ਪੈਣਾ ਵੈ ਕਿ ਸੀਐਮ ਭਗਵੰਤ ਮਾਨ ਸਾਹਿਬ ਫੁੱਲ ਐਕਸ਼ਨ 'ਚ ਆਏ ਹੋਏ ਹੈ। ਪੰਜਾਬ ਨੂੰ ਉਹ ਸਾਫ਼ ਸੁਥਰਾ ਕਰਨਾ ਚਾਹੁੰਦੇ ਆ ਨਸ਼ੇ ਦੇ ਜਿਹੜੀ ਲਾਹਨਤ ਹੈ ਇਸੇ ਉੱਤੋਂ।
ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਹੁਣ ਬਹੁਤ ਹੋ ਗਿਆ ਸੀ ਤੇ ਸੀਐਮ ਭਗਵੰਤ ਮਾਨ ਸਾਹਿਬ ਕਹਿੰਦੇ ਕਿ ਮੈਂ ਇਹ ਸੋਚ ਲਿਆ ਕਿ ਹੁਣ ਪੰਜਾਬ ਨੂੰ ਨਸ਼ੇ ਤੋਂ ਪਾਕ ਸਾਫ਼ ਕਰਨਾ ਮੈਂ। ਬਾਕੀ ਵੀਰੋ, ਤੁਸੀਂ ਅੱਜ ਦੀ ਵੀਡੀਓ ਦੇਖੀ ਹੈ, ਤੁਸੀਂ ਦੱਸੋ ਕਿ ਜਿਹੜੇ Bikram Singh Majithia ਦੇ ਖਿਲਾਫ ਹੁਣ ਉਹਨਾਂ ਦੇ ਆਪਣੇ ਬਿਆਨ ਦੇਣ ਲੱਗ ਪਏ, ਇਹ ਵਾਕਈ ਇਹ ਸੀਟ ਦਾ ਹੀ ਰੌਲਾ ਹੈ ਨਾ? ਇਹ ਸੀਟ ਦਾ ਕਰਕੇ ਹੀ ਦੇਖ ਲਓ, ਹੁਣ ਮੇਰਾ ਖਿਆਲ ਹੈ ਕਿ ਆਪਣੇ ਉਹਦੇ ਜਿਹੜੇ ਆ ਉਹਦੇ ਮੁਖਾਲਫ ਹੁੰਦੇ ਜਾਂਦੇ ਆ। ਬਾਕੀ ਤੁਹਾਡਾ ਇਸ ਬਾਰੇ ਕੀ ਕਹਿਣਾ ਵੀਰੋ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।